ਕੀ ਨਿਕਲ ਕੇ ਆ ਰਿਹਾ ਰਿਮਾਂਡ ਦੇ ਵਿੱਚੋਂ?
ਇਹਦੇ ਵਿੱਚ ਮੋਟਿਵ ਆ ਰਿਹਾ। ਮੋਟਿਵ ਇਹ ਹੈ ਕਿ ਲੜਕੇ ਕੋਲੇ 22-23 ਕਿੱਲੇ ਜ਼ਮੀਨ ਸੀ, 4 ਕਨਾਲਾਂ ਦੇ ਵਿੱਚ ਉਹਦਾ ਘਰ ਸੀਗਾ। ਤਾਂ ਲੜਕੀ Rupinder Kaur ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਗੱਲ ਘਰ ਕਰ ਗਈ ਵੀ ਜੇਕਰ ਇਹ ਮੇਰੇ ਰਾਹ ਦਾ ਕੰਡਾ ਨਿਕਲ ਜੇ Gurvinder Singh ਮੇਰਾ ਘਰ ਵਾਲਾ, ਤਾਂ ਨਾਲੇ ਤਾਂ ਮੇਰੇ ਜਿਹੜੇ ਸਬੰਧ ਹੈ ਉਹ ਸੌਖੇ ਰਹਿ ਜਾਣਗੇ ਹਰਕੰਵਲ ਨਾਲ, ਕਿਉਂਕਿ ਗੁਰਵਿੰਦਰ ਦੇ ਮਦਰ ਫਾਦਰ ਬਜ਼ੁਰਗ ਹੋ ਗਏ, ਜਿਨ੍ਹਾਂ ਦਾ ਨਾਮ ਹੈ ਸਰਦਾਰ ਕੁਲਦੀਪ ਸਿੰਘ, ਪਿੰਡ ਸੁੱਖਣ ਵਾਲੇ ਦੇ ਰਹਿਣ ਵਾਲੇ ਆ, ਵਾਹੀਵਾਨ ਬੰਦੇ ਨੇ। ਭੈਣ ਜਿਹੜੀ ਕੈਨੇਡਾ ਰਹਿੰਦੀ ਹੈ, ਪਰਿਵਾਰ 'ਚ ਹੋਰ ਕੋਈ ਹੈ ਨਹੀਂਗਾ। ਇਹਨੂੰ ਮਾਰਨ ਤੋਂ ਬਾਅਦ ਹੌਲੀ ਹੌਲੀ ਜ਼ਮੀਨ ਵੀ ਮੈਂ ਹਥਿਆ ਲੂੰਗੀ। ਤੇ ਸਾਰੀ ਇਹ ਘਟਨਾਕ੍ਰਮ ਵੇਖੋ, ਇਸ ਘਟਨਾਕ੍ਰਮ ਦੇ ਵਿੱਚ ਪਲੈਨਿੰਗ ਦੇ ਤਹਿਤ ਜਿਹੜੀ ਗੱਲ ਹੋਣੀ ਸੀ ਉਹ ਨਾ ਹੋ ਸਕੀ, ਲੇਕਿਨ ਗਲਾ ਘੁੱਟ ਕੇ ਜਿਹੜਾ ਹੈਗਾ Gurvinder Singh ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਇਹਦੇ ਵਿੱਚ ਬੇਸਿਕਲੀ ਜਿਹੜੀ ਪਲੈਨਿੰਗ ਸੀ ਉਹ ਪਲੈਨਿੰਗ ਸੀ ਨਸ਼ੇ ਦਾ ਟੀਕਾ ਲਾ ਕੇ, ਯਾਨੀ ਕਿ ਚਿੱਟੇ ਦਾ ਟੀਕਾ ਲਾ ਕੇ Gurvinder Singh ਨੂੰ ਸੁੱਤੇ ਪਏ ਨੂੰ ਮਾਰਨ ਦਾ, ਤਾਂ ਕਿ ਉਹ ਇੱਕ ਨੈਚੁਰਲ ਡੈਥ ਲੱਗੇ ਕਿ ਇਹ ਲੜਕਾ ਹੈਬਿਚੁਅਲ ਸੀਗਾ ਚਿੱਟਾ ਪੀਣ ਦਾ ਤੇ ਇਹਨੇ ਟੀਕਾ ਓਵਰਡੋਜ਼ ਲਾਈ ਤੇ ਮਰ ਗਿਆ। ਇੱਕ ਬੜੀ ਹੀ ਸੋਚੀ ਸਮਝੀ ਪਲੈਨਿੰਗ ਸੀ, ਲੇਕਿਨ ਮੌਕੇ ਤੇ ਕੀ ਹੋਇਆ ਕੀ ਨਹੀਂ ਹੋਇਆ ਉਹ ਪਾਰਟ ਆਫ ਇਨਵੈਸਟੀਗੇਸ਼ਨ ਆ, ਪਾਰਟ ਆਫ ਪੁਲਿਸ ਫਾਈਲ ਹੈ। ਸੋ ਇਹ ਪਲੈਨਿੰਗ ਕੁਝ ਹੋਰ ਸੀ, ਲੇਕਿਨ ਮਾਰਨਾ ਕਿਸੇ ਹੋਰ ਤਰੀਕੇ ਨਾਲ ਪਿਆ।